ਉਹਨਾਂ ਦੇ ਵਿਸ਼ੇਸ਼ ਰਾਤਾਂ ਤੇ ਅਸੀਂ ਜੋ ਚਾਈਨਾ ਡਰੋਨ ਹੈ ਜਿਹਨੂੰ ਖੂਨੀ ਡਰੋਨ ਵੀ ਕਿਹਾ ਜਾਂਦਾ ਉਹਦੇ ਖਲਾਫ ਇੱਕ ਸਪੈਸ਼ਲ ਮੇਮ ਛੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਦਤ ਨਾਲ ਕੋਠਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਦੇ ਤੇ ਹੀ ਵਾਚ ਕੀਤਾ ਵਾਚ ਕਰਦੇ ਕਰਦੇ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਅੰਗੜੋਂ ਤੋਂ ਰੋਕੇ ਕਾਬੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁੱਛ ਗੀ ਸੀ ਹਿਜਜ਼ਾਤ ਇਹ ਤੋਂ ਉੱਛੇ ਇਹਨਾਂ ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇਤੇ ਜੀ ਕਾਰਵਾਈ ਕੀਤੀ ਹੈ ਇਹਦੇ ਬਿਹਾਪੇ ਅਸੀਂ ਕੱਲ ਇੱਕ ਬਰਚਾ ਦਰਜ ਕੀਤਾ ਸੀ ਕਥਾੜਾ ਗੇਟ ਦੀ ਮਾਚਮ ਗਦਮਾ ਨੰਬਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭੱਲਾ ਸਨੋ ਸਰੇਸ਼ ਕੁਮਾਰ ਵਾਸੀ ਜੜਾ ਟਾਕ ਦੀ ਕੰਦਾ ਰਹਿਣ ਵਾਲਾ ਇਹ ਇਹਦੇ ਕੋਲੋਂ ਅਸੀਂ 32 ਘਟੂ ਜਿਹੜੇ ਬਰਾਮਦ ਕੀਤੇ ਸੀ ਤੇ ਦੂਸਰੇ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਅਸੀਂ ਟੌਂਦੀ ਸਰਦਾਰਾ ਜਿਹੜੇ ਬੱਚੇ ਦਾ ਪਹੁੰਚੇ ਸੀ ਉਹਨਾਂ ਦੀ ਪੁਸ਼ਕੀ ਸਿਹਾਰ ਤੇ ਅਸੀਂ ਜਿਹੜਾ ਮਕਦਮਾ ਨੰਬਰ 231 आईडी रेट ਦਾ 91224 ਦਾ ਖਾਲਾ ਗੇਟ ਦੀ ਮਾਮਲੇ ਹੇਠਾਂ ਕੀਤਾ ਹੈ ਜਿਦੇ ਵਿੱਚ ਅਸੀਂ 72 ਘਟੂਰ ਕਵਰ ਕੀਤੇ ਆ ਮਨੋਜ ਮਨੋਜ ਸ਼ਰਮਾ ਐਲਿਸ ਮੋਨੋ ਸਨੋ ਪਰ ਸਿੰਘ ਲਾਲ ਵਾਸੀ ਹੈ ਕਲਕੱਤਾ ਵਾਲੀ ਗਿਲ ਦਾ ਰਹਿਣ ਵਾਲਾ ਇਹਨਾਂ ਕੋ ਅਸੀਂ ਦੋਨਾਂ ਕੋ ਇੱਕੋ 72 ਘਟੂਰ ਇੱਕੋ 32 ਘਟੂ ਕਾਬੂ ਕਰ 31 ਘਟੂ 32 ਸੌਰੀ 32 ਘਟੂ ਕਾਬੂ ਕਰਕੇ ਇਹਨਾਂ ਦੋਨਾਂ ਦੇ ਖਿਲਾਫ ਅਲੱਗ-ਅਲੱਗ ਕੇਸ ਰਿਜਿਸਟਰ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਉਹ ਕਿਉਂਕਿ ਛੋਟੀ ਉਮਰ ਦੇ ਸੀਗੇ ਉਹਨਾਂ ਨੂੰ ਲਾਸਟ ਵਾਰ ਨਹੀਂ ਦੇ ਕੇ ਕਰੀ ਉਹਨਾਂ ਨੂੰ ਛੱਡਿਆ ਗਿਆ ਜੇ ਅਗਰ ਉਹਨਾਂ ਨੇ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਉਹ ਚైనా ਟੂਰ ਦੇ ਨਾਲ ਆਪਣੇ ਪਤੰਗਾ ਟਾਊਨ ਦੇ ਤੇ ਉਹਨਾਂ ਨੂੰ ਕਾਬੂ ਵਰਗੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਅਸੀਂ ਪੇਰੈਂਟਸ ਨੂੰ ਸੱਦਿਆ ਗਿਆ ਇਹਨੂੰ ਸੱਦ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਜੇ ਅਗੇ ਤੋਂ ਦੁਬਾਰਾ ਇਦਾਂ ਦੀ ਉਹ ਸਾਨੂੰ ਪਤਾ ਲੱਗਾ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਇਸ ਤਰ੍ਹਾਂ ਕਾਫੀ ਸਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਤੇ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਸਾਨੂੰ ਦਿੱਤੀ ਹੈ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਹੈ ਕਿ ਤੁਸੀਂ ਇਹ ਚਾਈਨਾ ਡੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਆ ਲੋਕਾਂ ਦੇ ਫਿਜ਼ੀਕਲੀ ਨੁਕਸਾਨ ਵੀ ਹੋ ਚੁੱਕੇ ਨੇ ਈਵਨ ਇਸ ਸਾਲ ਦੇ ਵਿੱਚ ਵੀ ਇੱਕ ਮੌਤ ਵੀ ਹੋ ਗਈ ਸੀ ਸਾਡੇ ਹੁਣੇ ਇਸ ਸੀਜ਼ਨ ਦੇ ਵਿੱਚ ਮੈਂ ਅਪੀਲ ਕਰਦਾ ਕਿ ਤੁਸੀਂ ਇਥੋਂ ਗਰੇਜ਼ ਕਰੋ ਕਿ ਜੇ ਪਤੰਗ ਛਡਾਉਣੀ ਹੈ ਤਾਂ ਸਾਡੀ ਰਵਾਇਤੀ ਡੋਰ ਹੈਗੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਤੇ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆਪ ਵੀ ਸਮਝਾਇਆ ਜਾਵੇ ਕੋਈ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਪਾ ਇਸ ਦੀ ਪਰਵਾਈ ਨਹੀਂ ਕਰਾਉਂਦੇ ਇਸ ਲਈ ਮੈਂ ਇਹ ਵੀ ਕਰਵਾ ਵੀ ਤੁਸੀਂ ਇਹ ਤੋਂ ਕਰੀ ਸਾਂ